ਹੈ ਜੀ।
ਇਹ ਮੇਰਾ ਪਿੰਡ ਆ ਸੂਰੇ ਵਾਲਾ, ਨਾਂ ਜੀ ਮੇਰਾ ਬਲਦੇਵ ਸਿੰਘ।
ਜੀ।
ਤੇ ਨਹਿਰ ਸਫਾਈ ਤਾਂ ਪਾਣੀ ਆਖੀ ਜਾਂਦੇ ਆ, ਆਮ ਕੇਲੀ ਤੁਰੀ ਆਉਂਦੀ ਹੈ। ਤੇ ਕੇਲੀ ਨਾਲ ਪਾਣੀ ਗਾਂਹ ਨਹੀਂ ਆ ਰਿਹਾ ਤੇ ਖਾਲੇ ਕੱਸੀਆਂ 'ਚ ਇਹ ਕਿਹਾ ਨੇ ਅਸੀਂ ਪਾਣੀ ਛੱਡਿਆ, ਪਾਣੀ ਕੋਈ ਕਿਸੇ ਕੱਸੀ ਖਾਲੇ 'ਚ ਅਜੇ ਤੱਕ ਨਹੀਂ ਆਇਆ। ਇਹ ਬਹੁਤ ਕਰੀ ਜਾਂਦੇ ਆ, ਨਾ ਕਹਿੰਦੀਆਂ ਲਾਈਟ ਹੈ, ਲਾਈਟ ਜਮਾਂ ਬੰਦ ਕਰੀ ਬੈਠੇ ਆ, 2 ਘੰਟੇ ਤਿੰਨ ਦਿੰਦੇ ਆ। ਝੋਨੇ ਦੀ ਰੁੱਤ ਆ ਤੋਂ ਲਾਉਣ ਦੀ, ਕੋਈ ਕਿਸੇ ਪਾਸੇ ਹੱਲ ਨਹੀਂ ਹੋ ਰਿਹਾ ਜ਼ਿਮੀਂਦਾਰ ਦਾ। ਜਿਹੜਾ 24 ਘੰਟੇ ਲਾਈਟ ਦੇਣ, ਜੇ ਨਹਿਰੀ ਪਾਣੀ ਦੇਣ, ਅਜੇ ਤੀਕ ਸਾਡਾ ਕੋਈ ਐਡਾ ਇਹਨੇ ਹੱਲ ਨਹੀਂ ਹੋਇਆ। ਪਾਣੀ ਸਰਕਾਰ ਅਸੀਂ ਆਂਹਦੇ ਬਹੁਤ ਚੰਗੀ ਆ ਗਈ ਹੈ, ਲੋਕਾਂ ਨੇ 92 ਸੀਟਾਂ ਦਿੱਤੀਆਂ ਸੀ, ਆਂਹਦੇ ਵੀ ਕੰਮ ਕਰਨਗੇ, ਇਹਨਾਂ ਨੇ ਹਜੇ ਤੀਕ ਸਫਾਈ ਆਖੀ ਜਾਂਦੇ ਆ, ਸਫਾਈ ਕਿਤੇ ਨਾ ਤਾਂ ਸਫਾਈ ਹੋਈ ਹੋਈ ਹੈ ਤੇ ਨਾ ਪਾਣੀ ਆ ਰਿਹਾ ਹੈ। ਕਿਤੇ ਆਮ ਕੇਲੀ ਆਈ ਜਾਂਦੀ ਨਹਿਰ 'ਚ, ਕੇਲੀ ਉੱਥੋਂ ਸਾਨੂੰ ਤੰਗੀ ਦਾ ਬਣਿਆ ਪਿਆ ਮਾਹੌਲ। ਇਹ ਕੇਲੀ ਹੁੰਦੀ, ਮੋਗੇ ਬੰਦ ਹੁੰਦੇ ਆ, ਔਖਾ ਹੁੰਦਾ ਹੈ। ਇਹ ਕਿਸਾਨ ਨੂੰ ਬਹੁਤ ਤੰਗੀ 'ਚ ਆਇਆ ਪਿਆ। ਹੁਣ ਕਿੰਨਾ ਜੇ ਫੁੱਲ ਪਾਣੀ ਦਿੰਦੇ, 24 ਘੰਟੇ ਬਿਜਲੀ ਦੇਣ, ਫਿਰ ਕਿਸਾਨ ਬਚਿਆ। ਆਪਣੀ ਨਾ ਗਰਮੀ ਨਾਲ ਇਹ ਮੱਚ ਰਹੀਆਂ, ਕੱਸੀ ਦੇ ਪਾਣੀ ਮਿਲਦਾ ਨਹੀਂ, ਕਦੋਂ ਅਸੀਂ ਲਾਉਂਦੇ ਆ ਮੋਟਰਾਂ ਦੇ, ਇਹ ਪਾਣੀ ਉਹਦੇ ਚੰਗੇ ਵੀ ਨਹੀਂ ਥੱਲੇ ਵਾਲੇ, ਪਾਣੀ ਵੀ ਨਰਮ ਹੈ। ਅਸੀਂ ਇਹਨੇ ਲਾਉਂਦੇ ਤਾਂ ਪਨੀਰੀਆਂ ਮੱਚ ਰਹੀਆਂ, ਝੋਨੇ ਦਾ ਕੋਈ ਇੰਨਾ ਨਹੀਂ ਹੋਣ ਦੀ ਝਾਕ। ਜੇ ਪਾਣੀ ਨਹੀਂ ਦੇਣਗੇ, ਫਿਰ ਸਾਡੀ ਝਾਕ ਬਣਦੀ।
ਦੇ ਵਿੱਚ ਕੇਲੀ ਬਹੁਤ ਆ ਰਹੀ ਹੈ, ਸਾਡਾ ਨੁਕਸਾਨ ਬਹੁਤ ਹੈ ਤੇ ਕੱਸੀਆਂ ਸੂਇਆਂ ਦੇ ਵਿੱਚ ਕੋਈ ਖਾਲੀਆਂ ਗਈਆਂ ਤੇ ਕੋਈ ਕੱਸੀਆਂ ਰਹਿੰਦੀਆਂ ਤੇ ਛੇਤੀ ਤੋਂ ਛੇਤੀ ਸਾਡਾ ਇਹ ਹੱਲ ਹੋਵੇ। 11 ਜੂਨ ਨੂੰ ਸਾਡਾ ਪਾਣੀ ਸਾਨੂੰ ਫੁੱਲ ਆਵੇ ਕੱਸੀਆਂ ਸੂਇਆਂ ਦਾ, ਇਹੋ ਹੀ ਸਾਡੀ ਬੇਨਤੀ ਹੈ। ਦਾ ਚੁੱਕਣਾ ਪਊਗਾ।
ਆ ਰਹੀ ਹੈ।
ਸਫਾਈ ਤਾਂ ਹੋ ਚੁੱਕੀ ਹੈ ਨਹਿਰਾਂ ਦੀ ਜੀ, ਤੇ ਨਹਿਰਾਂ ਵਿੱਚ ਕੇਲੀ ਆ ਰਹੀ ਹੈ। ਕੋਈ ਕੱਸੀਆਂ ਖਾਲੀਆਂ ਗਈਆਂ, ਕੋਈ ਨਹੀਂ ਅਜੇ ਖਾਲੀਆਂ ਗਈਆਂ। ਤੇ ਸਾਨੂੰ 11 ਜੂਨ ਨੂੰ ਪਾਣੀ ਫੁੱਲ ਆਉਣਾ ਚਾਹੀਦਾ ਟੇਲ ਦੇ ਉੱਤੇ, ਤੇ ਤਾਂ ਅਸੀਂ ਬਚ ਸਕਾਂਗੇ। ਕੱਟ ਲੱਗ ਰਹੇ ਆ, ਪਨੀਰੀਆਂ ਸੁੱਕ ਰਹੀਆਂ।
ਕੀ ਮੰਗ ਕੀ ਕਰਦੇ ਹੋ?
ਇਹ ਪਾਣੀ ਦੀ ਹੈ ਵੀ ਪਾਣੀ ਸਾਨੂੰ ਫੁੱਲ ਆਵੇ, ਫੁੱਲ ਤੋਂ ਫੁੱਲ ਆਵੇ।
ਪੂਰਾ।
ਮੇਰਾ ਜੀ ਨਾਂ ਪੂਰ ਸਿੰਘ ਬੱਟੂ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੂਟਾ ਬੁਰਜਗਿੱਲ, ਸ੍ਰੀ ਮੁਕਤਸਰ ਸਾਹਿਬ। ਇਹ ਜਿਹੜਾ ਹੈ ਨਾ ਉੱਤੇ ਵਾਅਦੇ ਇਹਨਾਂ ਦੇ ਕਿ ਸੁਣਾਉਣ ਦੇ, ਕਮੇਡੀ ਕਰਨ ਦੇ, ਇਹ ਇਹਨਾਂ ਦੇ ਹੋਰ ਨੇ। ਪਰ ਅੱਜ ਜਿਹੜਾ ਪਾਣੀ ਕੱਸੀਆਂ ਦੇ ਵਿੱਚ ਮੈਂ ਰੋਜ਼ ਜਾਣਾ, ਕੱਸੀਆਂ ਦਾ ਬਹਾਨਾ ਬਣਾਇਆ ਹੈ ਤੇ ਕੱਸੀਆਂ ਦੀ ਖਲਾਈ ਇਸ ਹਿਸਾਬ ਨਾਲ ਲੱਗੇ ਦੇ ਤੇ 2 ਮਹੀਨੇ ਨਹੀਂ ਹੋਣੀ। ਦੂਜਾ ਨੰਬਰ ਇਹ, ਅੱਜ ਲਾਈਟ ਬਿਲਕੁਲ ਘੱਟ ਏ। ਲਾਈਟ ਵੀ ਜਿਹੜੀ ਏ 4 ਘੰਟੇ ਆਉਂਦੀ, ਕੱਲੀ ਪਨੀਰੀ ਭਰਦੀ ਏ। ਤੇ ਉੱਤੋਂ ਬਿਆਈ ਦਾ ਟਾਈਮ ਆ ਗਿਆ, ਕੋਈ ਵਾਹਣ ਨੂੰ ਪਾਣੀ ਨਹੀਂ ਲੱਗਦਾ। ਉੱਤੋਂ ਮੁੱਖ ਮੰਤਰੀ ਸਾਹਿਬ ਆਂਹਦੇ ਨਹਿਰ ਦਾ ਪਾਣੀ ਲਾਓ। ਨਹਿਰ ਦਾ ਪਾਣੀ ਕਿੱਥੋਂ ਸੁੱਕੀ ਨਹਿਰ ਚੋਂ ਲਾ ਲਈਏ? ਪਾਣੀ ਤਾਂ ਜੇ ਕਿਸੇ 'ਚ ਆਇਆ ਨਹੀਂ ਤੇ ਪਾਣੀ ਲਾਉਣ ਕਿੱਥੋਂ ਨਹਿਰ ਦਾ, ਵੀ ਥੱਲੇ ਪਾਣੀ ਜਾਂਦਾ ਹੈ। ਅਸੀਂ ਇਹ ਗੱਲ ਮੂੰਹ ਨਾਲ ਨਹੀਂ, ਸਾਨੂੰ ਕਿਸਾਨਾਂ ਨੂੰ ਪਾਣੀ ਦਿੱਤਾ ਜਾਏ। ਤੇ ਜੇ ਅਸੀਂ ਇਹ ਇਸ ਤਰ੍ਹਾਂ ਖਲਾਈਆਂ ਲਾ ਰਿਹਾ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜਿਹੜੇ ਇਹਨਾਂ ਅਫਸਰਾਂ ਦਾ ਘਿਰਾਓ ਕਰਨਾ ਪਏ, ਜਿਹੜੇ ਜ਼ਬਾਨੀ ਆ ਐਕਸ਼ਨ ਵਗੈਰਾ ਆਖ ਦਿੰਦੇ ਨੇ, ਖਲਾਈਆਂ ਕਰਨੇ ਪਏ ਆ, ਪਰ ਮੈਨੂੰ ਲੱਗਦਾ ਨਹੀਂ ਇਹ ਕੋਈ ਕਰਨ, ਨਹੀਂ ਤਾਂ ਸਾਨੂੰ ਇਹ ਘਿਰਾਓ ਕਰਨਾ ਪਏਗਾ। ਉੱਤੋਂ 11 ਜੂਨ ਨੂੰ ਝੋਨਾ ਲਾਉਣਾ ਤੇ ਬਾਰਿਸ਼ ਹੋਈ ਨਹੀਂ ਤੇ ਬਿਜਲੀ ਦਾ ਬੁਰਾ ਹਾਲ ਏ। ਤੇ ਸਾਨੂੰ ਇਹ ਪਾਣੀ ਜ਼ਰੂਰੀ ਕੱਸੀਆਂ ਵਾਲਾ ਛੱਡਿਆ ਜਾਏ ਤੇ ਝੂਠੇ ਵਾਅਦੇ ਨਾ ਕੀਤੇ ਜਾਣ ਤੇ ਸਾਨੂੰ ਪਾਣੀ ਕਿਸਾਨਾਂ ਨੂੰ ਚਾਹੀਦਾ।
ਕਿਸਾਨਾਂ ਤੱਕ ਪਹੁੰਚੂਗਾ?
ਜਿਹੜਾ ਅਜੇ ਦੂਜੀਆਂ ਨਹਿਰਾਂ ਵੱਡੀਆਂ ਤੇ ਬੰਦ ਨਹੀਂ ਹੋਈਆਂ ਤੇ ਛੋਟੇ ਸੂਏ ਜਿਹੜੇ ਕੱਸੀਆਂ ਨੇ ਉਹਨਾਂ 'ਚ ਪਾਣੀ ਹੈ ਨਹੀਂ, ਅਜੇ ਉਵੇਂ ਹੀ ਪਿਆ। ਸਾਨੂੰ ਤਾਂ ਕਿਤੇ ਦਿਖਦਾ ਨਹੀਂ ਇਹਨਾਂ ਦੇ ਵਾਅਦੇ ਪੂਰੇ ਹੁੰਦੇ। ਜੇ ਛੱਡਣਗੇ ਪਾਣੀ ਫੇਰ ਹੀ ਲੱਗਣਾ, ਪਰ ਉਹ ਜਿਹੜੇ ਉਤਲੇ ਹੀ ਨੇ ਕਿੱਕਲੀਆਂ ਕਲੀਰਾਂ ਸੁਣਾਉਂਦੇ ਨੇ, ਉਸ ਗੱਲ ਨਾਲ ਨਹੀਂ ਬਣਨੀ। ਇਹ ਜ਼ੀਰੋ ਗਰਾਊਂਡ ਵਿੱਚ ਕੰਮ ਕਰਨਗੇ ਤੇ ਫੇਰ ਹੀ ਪਤਾ ਲੱਗੇਗਾ ਵੀ ਇਹ ਕੀ ਇਹਨਾਂ ਦਾ ਹਾਲ ਹੈ ਤੇ ਕੀ ਬਣਦਾ। ਅੱਜ ਪਾਣੀ ਬਿਲਕੁਲ ਹੈ ਨਹੀਂ, ਕਿਸਾਨ ਤੰਗ ਨੇ, ਬਿਜਲੀ ਹੈ ਨਹੀਂ, ਪਰ ਇਹ ਸਾਨੂੰ ਆਉਣ ਵਾਲੇ ਸਮਿਆਂ 'ਚ ਜੇ ਇਹ ਹਾਲ ਰਿਹਾ, ਫਿਰ ਸਾਨੂੰ ਅਫਸਰਾਂ ਦਾ ਜ਼ਰੂਰ ਅਸੀਂ ਇਸ ਪਾਸੇ ਘਿਰਾਓ ਕਰਾਂਗੇ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਅਮਨਦੀਪ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜ਼ਿਲ੍ਹਾ ਆਗੂ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਨਹਿਰੀ ਪਾਣੀ ਨੂੰ ਲੈ ਕੇ ਭਗਵੰਤ ਮਾਨ ਵੱਲੋਂ ਬਿਆਨ ਦਿੱਤਾ ਗਿਆ ਕਿ ਨਹਿਰਾਂ ਦੀ ਸਫਾਈ ਹੋ ਚੁੱਕੀ ਹੈ ਤੇ ਨਹਿਰੀ ਪਾਣੀ ਜਿਹੜਾ ਜਲਦੀ ਦਿੱਤਾ ਜਾਊ ਕਿਸਾਨਾਂ ਨੂੰ?
ਤੁਸੀਂ ਇਹ ਵੇਖੋ, ਨਹਿਰੀ ਪਾਣੀ ਨੂੰ ਲੈ ਕੇ ਅੱਜ ਆਪਣੀਆਂ ਮੁਕਤਸਰ ਆਹ ਨਹਿਰਾਂ ਵੇਖ ਲਓ, ਜਿਹੜਾ ਰਾਜਸਥਾਨ ਫੀਡਰ ਤੇ ਦੂਜੀ ਸਰਹੰਦ ਫੀਡਰ ਆ, ਇਹਨਾਂ 'ਚ ਕਿੰਨੀ ਜ਼ਿਆਦਾ ਕੇਲੀ ਆ ਰਹੀ ਹੈ। ਕੇਲੀ ਦੇ ਕਾਰਨ ਕਿਸਾਨਾਂ ਨੂੰ ਬਹੁਤ ਹੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ।
ਇਸੇ ਲਈ ਕਿਸੇ ਸੂਏ ਕੱਸੀ 'ਚ ਪਾਣੀ ਹੈ ਨਹੀਂ। ਸਰਕਾਰ ਵਾਅਦੇ ਵੱਡੇ ਕਰ ਲੈਂਦੀ ਹੈ। ਇਹ ਏਸੀਆਂ ਗੱਡੀਆਂ 'ਚ ਬਹਿ ਬਹਿ ਕੇ ਘੁੰਮਣ ਵਾਲੇ, ਏਸੀਆਂ ਕਮਰਿਆਂ 'ਚ ਰਹਿ ਰਹਿ ਕੇ ਜੇ ਲੋਕਾਂ ਦੇ ਵਾਹਣਾ ਚਾਹਣ ਤਾਂ ਇਹਨਾਂ ਨੂੰ ਪਤਾ ਲੱਗੇ। ਹਾਲਾਂਕਿ ਹਾਲਾਤ ਅੱਜ ਜਾ ਕੇ ਵੇਖਣ ਕਿਸਾਨ ਦੇ ਕੀ ਹੈ। ਹਾਲਾਂਕਿ ਤੁਹਾਨੂੰ ਪਤਾ ਵੀ ਹਰੇਕ ਜ਼ਿਮੀਂਦਾਰ ਕਰਜ਼ੇ ਦੀ ਮਾਰ ਹੇਠਾਂ, ਭਾਰਤ ਸਾਰਾ ਕਰਜ਼ੇ ਦੀ ਮਾਰ ਹੇਠਾਂ, ਤੇ ਇਸੇ ਕਰਕੇ ਤੇ ਇਹ ਵੇਖੋ ਅੱਜ ਤੇਲ ਬਾਲਣ ਦੇ ਮਜਬੂਰ ਹੋਇਆ ਪਿਆ। ਮੱਕੀਆਂ ਦਾ ਬੁਰਾ ਹਾਲ ਆ, ਪਨੀਰੀਆਂ ਦਾ ਬੁਰਾ ਹਾਲ ਆ। ਇਸੇ ਲਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਏਸੀਆਂ ਵਾਲੀਆਂ ਗੱਡੀਆਂ 'ਚ ਬਹਿ ਕੇ ਨਾ ਉਹ ਕਰਿਆ ਕਰੋ, ਤੁਸੀਂ ਬਾਹਰ ਆਓ, ਗਰਾਊਂਡ ਲੈਵਲ ਤੇ ਆ ਕੇ ਵਾਹਣਾਂ 'ਚ ਵੇਖੋ ਕੀ ਲੋਕ ਕਿਸਾਨਾਂ ਦੇ ਹਾਲਾਤ ਆ, ਤੇ ਜੇ ਇਹੀ ਹਾਲ ਰਿਹਾ ਤੇ ਸੜਕਾਂ ਤੇ ਆਉਣ ਲਈ ਕਿਸਾਨ ਮਜਬੂਰ ਹੋਊਗਾ।
ਚੁੱਕੇ ਆ।
ਜਿਹੜੇ ਹਾਲਾਤ ਲੱਗਦੇ ਆ ਜੀ, ਉਹ ਹਿਸਾਬ ਨਾਲ ਤਾਂ ਇਹ ਲੱਗਦਾ ਵੀ ਨਹੀਂ ਮਿਲਦਾ। ਤੁਸੀਂ ਇਹ ਵੇਖੋ ਵੀ ਪਰਸੋਂ ਝੋਨੇ ਦੀ ਲਵਾਈ ਸ਼ੁਰੂ ਆ, ਹਜੇ ਤੱਕ ਕਿਸੇ ਕੱਸੀ ਸੂਏ ਦੀ ਸਫਾਈ ਨਹੀਂ ਹੋਈ, ਕਿਸੇ 'ਚ ਪਾਣੀ ਨਹੀਂ ਆਇਆ ਹੈਗਾ। ਦੂਸਰਾ ਲਾਈਟ ਤਾਂ ਤੁਸੀਂ ਦੇਖੀ ਜਾਂਦੇ ਆ, 4 ਘੰਟੇ ਚੱਲਦੀ, ਉਹ ਵੀ ਕਿਤੇ ਚੱਲਦੀ ਯਾਰ, ਉੱਤੋਂ ਪਰਮਾਤਮਾ ਵੀ ਹਨੇਰੀ ਦਾ ਕਰਕੇ ਉਹ ਡਿਫਾਲਟ ਪੈ ਜਾਂਦਾ ਤੇ ਲਾਈਟ ਵੀ ਆਉਣ ਦਾ ਕੋਈ ਚਾਂਸ ਨਹੀਂ।